ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ, ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀਆਂ ਤੋਂ ਵਾਰਨੇ ਬਲਿਹਾਰਨੇ ਜਾਈਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਵੱਡਾ ਪਰਉਪਕਾਰ ਖਾਲਸਾ ਜੀ ਸ੍ਰਿਸ਼ਟੀ ਉੱਪਰ ਕੀਤਾ ਹੈ। ਜੋ ਮਹਾਰਾਜ ਜੀਆਂ ਨੇ ਚਾਰਾਂ ਯੁੱਗਾਂ ਦਾ ਖਾਲਸਾ ਜੀ ਜੋ ਸੁਮੇਲ ਹੈ, ਚਾਰਾਂ ਯੁੱਗਾਂ ਦਾ ਜੋ ਵੱਡਾ ਮੰਤਰ ਹੈ ਗੁਰ ਮੰਤਰ ਵਾਹਿਗੁਰੂ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਸਤਿਗੁਰੂ ਜੀਆਂ ਨੇ ਸਾਡੀ ਝੋਲੀ ਪਾਉਣਾ ਕੀਤਾ ਹੈ। ਉਹ ਤੇ ਫਿਰ ਖਾਲਸਾ ਜੀ ਸਾਡੀ ਆਪਣੀ ਗਲਤੀ ਹੈ ਕਿ ਆਪਾਂ ਉਸ ਜਾਪ ਨੂੰ ਜਪਦੇ ਨਹੀਂ। ਜੇ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਅਭਿਆਸ ਕਰਨ ਲੱਗ ਪਈਏ ਨਾ, ਮਹਾਰਾਜ ਦੀ ਐਡੀ ਕਿਰਪਾ ਵਰਤਦੀ ਹੈ, ਸੁਤੇ ਸਿੱਧ ਖਾਲਸਾ ਜੀ ਅੰਦਰ ਦੇ ਭੇਦ ਪਤਾ ਚੱਲ ਜਾਂਦੇ। ਸੁਤੇ ਸਿੱਧ ਖਾਲਸਾ ਜੀ ਧਰਮ ਦਾ ਗਿਆਨ ਆ ਜਾਂਦਾ, ਜਿਹੜਾ ਅੱਜ ਦੁਚਿੱਤੀਆਂ ਵਿੱਚ ਪੰਥ ਫਸਿਆ ਹੈ, ਲੋਕ ਫਸੇ ਹਨ, ਕਿਹਨੂੰ ਮੰਨੀਏ ਕਿਹਨੂੰ ਛੱਡੀਏ, ਧੰਨ ਗੁਰੂ ਨਾਨਕ ਸਾਹਿਬ ਜੀ ਕੌਣ ਹਨ, ਵਿਸ਼ਨੂੰ ਭਗਵਾਨ ਜੀ ਕੌਣ ਹਨ। ਇੱਦਾਂ ਖਾਲਸਾ ਜੀ ਇਹ ਸਾਰਾ ਗਿਆਤ ਜਿਹੜਾ ਹੈ ਗੁਰਮੰਤਰ ਵਿੱਚੋਂ ਪ੍ਰਾਪਤ ਹੋ ਜਾਂਦਾ। ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਬਾਰੇ ਸਾਨੂੰ ਸੋਝੀ ਆ ਜਾਂਦੀ ਹੈ ਜਦੋਂ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ। ਕਈਆਂ ਨੂੰ ਲੱਗਦਾ ਕਿ ਵਾਹਿਗੁਰੂ ਮੰਤਰ ਸ਼ਾਇਦ ਉੱਦਾਂ ਹੀ ਹੈ, ਛੋਟਾ ਜਿਹਾ ਕੋਈ ਮੰਤਰ ਹੈ, ਪਰ ਨਹੀਂ ਖਾਲਸਾ ਜੀ, ਸਤਿਗੁਰੂ ਜੀ ਮਹਾਰਾਜ ਨੇ ਬਹੁਤ ਵੱਡਾ ਮੰਤਰ ਸਾਡੀ ਝੋਲੀ ਪਾਇਆ ਹੈ। ਪਿਆਰੇ ਜੀਆਂ ਨੇ ਏਡੀ ਕਿਰਪਾ ਕੀਤੀ ਹੈ ਸਾਡੇ ਉੱਪਰ ਕਿ ਖਾਲਸਾ ਜੀ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ, ਵਿਘਨਾਂ ਵਿਨਾਸ਼ਨਾਂ ਨੂੰ ਮਾਰਨ ਵਾਲਾ, ਐਸੀ ਗੁਰੂ ਸਾਹਿਬ ਦੀ ਕਿਰਪਾ ਹੈ ਇਸ ਮੰਤਰ ਵਿੱਚ। ਜਿਹੜਾ ਜਿਹੜਾ ਜਪਦਾ ਹੈ ਉਹ ਖਾਲਸਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੱਕ ਪਹੁੰਚਦਾ ਹੈ। ਜਿਹੜਾ ਗੁਰ ਮੰਤਰ ਦਾ ਅਭਿਆਸ ਕਰਦਾ ਹੈ ਨਿੱਤਾ ਪ੍ਰਤ ਹੌਲੀ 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 ਖਾਲਸਾ ਜੀ ਹਿਰਦੇ ਵਿੱਚ ਮੰਤਰ ਵੜ ਜਾਂਦਾ ਹੈ। ਜਦੋਂ ਹਿਰਦੇ ਵਿੱਚ ਵਸ ਜਾਂਦਾ ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਨਸੀਬ ਹੁੰਦੀ ਹੈ, ਫਿਰ ਆਨੰਦ ਖੇੜਾ ਰਹਿੰਦਾ ਹੈ। ਫਿਰ ਕਿਸੇ ਪ੍ਰਕਾਰ ਕਿਸੇ ਵੀ ਸੰਸਾਰ ਦੇ ਜੀਵ ਦੀ ਭਾਵ ਕਿਸੇ ਚੀਜ਼ ਦੀ ਨਾਸ਼ਵੰਤ ਪਦਾਰਥ ਦੀ ਥੋੜ ਨਹੀਂ ਰਹਿੰਦੀ। ਐਡੀ ਕਿਰਪਾ ਖਾਲਸਾ ਜੀ ਵਰਤਦੀ ਹੈ। ਸੋ ਮਹਾਰਾਜ ਸਾਨੂੰ ਇਹ ਸਮਝਾਉਂਦੇ ਹਨ ਕਿ ਭਾਈ ਦਿਨ ਰਾਤ ਨਾਮ ਜਪਿਆ ਕਰੀਏ, ਕਿਰਤ ਵਿਰਤ ਕਰਦਿਆਂ ਵਾਹਿਗੁਰੂ ਵਾਹਿਗੁਰੂ ਜਪਦੇ ਰਹੀਏ ਰਿਹਾ ਕਰੀਏ, ਆਪਣੇ ਬੱਚਿਆਂ ਨੂੰ ਇਹ ਸਿਖਾਈਏ, ਆਪਣੇ ਬੱਚਿਆਂ ਨੂੰ ਦਸੀਏ। ਖਾਲਸਾ ਜੀ ਬੜੀ ਕਿਰਪਾ ਵਰਤਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਦਾ ਜਦੋਂ ਸ਼ਬਦ ਜਪਾਂਗੇ ਫਿਰ ਗੁਰੂ ਕਾ ਸੰਗ ਹੋਵੇਗਾ, ਤੇ ਜਦੋਂ ਗੁਰੂ ਕੀ ਸੰਗਤ ਹੋਣ ਲੱਗ ਪਈ ਫਿਰ ਖਾਲਸਾ ਜੀ ਮਨ ਜਿਹੜਾ ਹੈ ਟਿਕਾਉ ਵਿੱਚ ਆ ਜਾਵੇਗਾ। ਜਦੋਂ ਮਨ ਟਿਕ ਗਿਆ, ਮਨ ਮੰਨ ਗਿਆ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਪ੍ਰਾਪਤੀ ਹੋ ਜਾਵੇਗੀ।
ਮਨ ਮਾਨਿਆ ਤਾਂ ਉਹ ਹਰ ਜਾਣਿਆ। ਜਦੋਂ ਮਨ ਮੰਨਿਆ ਹੈ ਉਦੋਂ ਹੀ ਵਾਹਿਗੁਰੂ ਜੀ ਬਾਰੇ ਪਤਾ ਲੱਗਾ ਹੈ, ਹਰੀ ਬਾਰੇ ਪਤਾ ਲੱਗਾ ਹੈ, ਉਵੇਂ ਨਹੀਂ ਪਤਾ ਲੱਗਦਾ। ਉਵੇਂ ਖਾਲਸਾ ਜੀ ਮਨ ਚੰਚਲ ਰਹਿੰਦਾ ਹੈ। ਚੰਚਲ ਜਿਹੜਾ ਮਨ ਹੈ ਉਹ ਸਾਰੇ ਪਾਸੇ ਖਿੰਡਿਆ ਰਹਿਣ ਕਰਕੇ ਖਾਲਸਾ ਜੀ ਸਰੀਰ ਦੀ ਸਾਰੀ ਸ਼ਕਤੀ ਜਿਹੜੀ ਹੈ ਉਹ ਖਿੰਡੀ ਰਹਿੰਦੀ ਹੈ ਅਤੇ ਫਿਰ ਸਾਨੂੰ ਦੁੱਖ ਤਕਲੀਫਾਂ ਜਿਹੜੀਆਂ ਸਰੀਰ ਨੂੰ ਆਉਂਦੀਆਂ, ਜਦੋਂ ਅਸੀਂ ਆਤਮਿਕ ਐਨਰਜੀ ਵਿੱਚ ਉਹ ਕਿੱਦਾਂ ਇਕੱਠੀ ਹੁੰਦੀ ਹੈ, ਉਹ ਖਾਲਸਾ ਜੀ ਗੁਰਮੁਖ ਜਿਹੜੇ ਹਨ ਉਹ ਨਾਮ ਜਪ ਕੇ ਇਕੱਠੀ ਕਰਦੇ। ਫਿਰ ਉਹਨਾਂ ਦੇ ਅੰਦਰ ਖਾਲਸਾ ਜੀ ਓਰਾ ਬਣਦਾ, ਨਾਮ ਦੇ ਨਾਲ ਉਹਨਾਂ ਦੇ ਅੰਦਰ ਖੇੜਾ ਬਣਦਾ। ਫਿਰ ਖਾਲਸਾ ਜੀ ਉਹਨਾਂ ਦੀ ਰਸਨਾ ਜਿਹੜੀ ਨਾਮ ਜਪਦੀ ਹੁੰਦੀ ਆ, ਉਹ ਫਿਰ ਹੌਲੀ ਹੌਲੀ ਉਹਦੇ ਮੁਖੋਂ ਨਿਕਲਦੇ ਬਚਨ ਸੱਤ ਹੋਣ ਲੱਗ ਪੈਂਦੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਇਸੇ ਕਰਕੇ ਕਹਿੰਦੇ ਆ ਵੀ ਭਾਈ ਸਾਧੂਆਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ, ਗੁਰੂ ਕੇ ਸਿੱਖਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ ਜਿਹੜੇ ਗੁਰ ਮੰਤਰ ਨੂੰ ਜਪਦੇ ਹਨ। ਜਿਹੜੇ ਗੁਰੂ ਮੰਤਰ ਨੂੰ ਜਪਣ ਵਾਲੇ ਹਨ ਉਹਨਾਂ ਵਿੱਚ ਖਾਲਸਾ ਜੀ ਬੇਅੰਤ ਕਰਾਮਾਤਾਂ ਹਨ, ਬੇਅੰਤ ਖੇਡਾਂ ਉਹਨਾਂ ਵਿੱਚ ਵਰਤ ਜਾਂਦੀਆਂ, ਕਿਉਂਕਿ ਇਹ ਜਿਹੜੀ ਰਸਨਾ ਹੈ ਜਦੋਂ ਵਾਹਿਗੁਰੂ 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 ਕਰਕੇ ਜਪਦੀ ਹੈ, ਫਿਰ ਖਾਲਸਾ ਜੀ ਇਹਦੇ ਵਿੱਚ ਬਲ ਆਉਂਦਾ ਹੈ। ਉੱਦਾਂ ਤੇ ਸਾਰਾ ਦਿਨ ਝੂਠ, ਫਰੇਬ, ਨਿੰਦਿਆ, ਚੁਗਲੀ ਸਾਰਾ ਦਿਨ ਬੋਲਦੀ ਹੈ, ਗੱਲਾਂ ਕਰਦੀ ਹੈ, ਪਰ ਉਹ ਗੱਲਾਂ ਸੱਤ ਨਹੀਂ ਹੁੰਦੀਆਂ। ਜਦੋਂ ਵਾਹਿਗੁਰੂ ਜੀ ਮਹਾਰਾਜ ਦਾ ਨਾਮ ਜਪਦੀ ਹੈ ਫਿਰ ਉਹ ਇਹਦੇ ਇਹਦੇ ਮੁਖੋਂ ਨਿਕਲਣ ਵਾਲੀਆਂ ਗੱਲਾਂ ਸੱਚੀਆਂ ਹੋਣ ਲੱਗ ਪੈਂਦੀਆਂ, ਬਚਨ ਸੱਤ ਹੋਣ ਲੱਗ ਪੈਂਦੇ। ਆਪਾਂ ਆਮ ਸਾਧੂ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਬੋਲ ਹਨ ਉਹਨਾਂ ਨੂੰ ਬਚਨ ਆਖਦੇ ਹਾਂ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਵੇਂ ਦਾ ਸੰਗ ਰੱਖੋਗੇ ਗੁਰਮੁਖੋ, ਜੇ ਗੁਰੂ ਕੀ ਸੰਗਤ ਵਿੱਚ ਸੰਗ ਰੱਖੋਗੇ ਆਪਣਾ, ਉਵੇਂ ਦੇ ਬਣ ਜਾਵੋਗੇ। ਤੇ ਜੇ ਖਾਲਸਾ ਜੀ ਮਾੜੇ ਬੰਦੇ ਦਾ ਸੰਗ ਰੱਖੋਗੇ ਤੇ ਮਾੜੇ ਬਣ ਜਾਓਗੇ। ਸ਼ੁਭ ਗੁਣ ਵਾਲਾ ਬੰਦਾ ਹਮੇਸ਼ਾ ਗੁਣ ਦਿੰਦਾ ਹੈ ਤੇ ਔਗਣਾਂ ਵਾਲਾ ਬੰਦਾ ਹਮੇਸ਼ਾ ਔਗਣ ਹੀ ਪੱਲੇ ਪਾ ਕੇ ਜਾਂਦਾ, ਇਸ ਤੋਂ ਇਲਾਵਾ ਹੋਰ ਕੁਛ ਪ੍ਰਾਪਤੀ ਨਹੀਂ ਹੁੰਦੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਜੈਸੇ ਜਲ ਸਿੰਚ ਸਿੰਚ ਕਾਸ਼ਟ ਸਮੱਥ ਕੀਨੇ, ਜਨ ਜਲ ਸੰਬੰਧ ਪੁਨ ਬੋਹਤਾ ਵਿਸ਼ਵਾਸ ਹੈ। ਕਹਿੰਦੇ ਜਿਵੇਂ ਪਾਣੀ ਨਾਲ ਮਿਲ ਕੇ ਲੱਕੜ, ਜਿੱਦਾਂ ਖਾਲਸਾ ਜੀ ਕੋਈ ਬੂਟਾ ਹੈ ਰੁੱਖ, ਉਹਨੂੰ ਆਪਾਂ ਪਾਣੀ ਪਾਉਂਦੇ ਹਾਂ, ਸਿੰਜਦੇ ਹਾਂ, ਉਹਦੀ ਸਿੰਚਾਈ ਕਰਦੇ ਹਾਂ, ਅਤੇ ਫਿਰ ਖਾਲਸਾ ਜੀ ਉਹ ਲੱਕੜ ਬਣ ਜਾਂਦਾ, ਰੁੱਖ ਬਹੁਤ ਵੱਡਾ ਬਣ ਜਾਂਦਾ ਆਕਾਰ ਦਾ, ਉਹਦੀ ਫਿਰ ਲੱਕੜ ਜਿਹੜੀ ਹੈ ਉਹ ਸਮਰੱਥ ਬਣ ਜਾਂਦੀ ਹੈ, ਕੰਮ ਆਉਣ ਵਾਲੀ ਬਣ ਜਾਂਦੀ ਹੈ। ਅਤੇ ਕਹਿੰਦੇ ਫਿਰ ਉਸੇ ਲੱਕੜ ਦਾ ਪਾਣੀ ਦੇ ਨਾਲ ਵੇਖੋ ਲੱਕੜ ਤਿਆਰ ਹੋਈ ਹੈ। ਕੋਈ ਵੀ ਪੌਦਾ ਹੈ ਉਹ ਪਾਣੀ ਨਾਲ ਤਿਆਰ ਹੁੰਦਾ, ਅਤੇ ਖਾਲਸਾ ਜੀ ਪਾਣੀ ਤੋਂ ਲੱਕੜ ਤਿਆਰ ਹੋ ਕੇ ਫਿਰ ਉਸੇ ਲੱਕੜ ਦਾ ਜਹਾਜ਼ ਬਣਾਇਆ ਜਾਂਦਾ, ਬੇੜੀ ਬਣਾਈ ਜਾਂਦੀ ਹੈ। ਅਤੇ ਇਹ ਭਰਵਾਸਾ ਕੀਤਾ ਜਾਂਦਾ ਵੀ ਜਲ ਨੇ ਇਹਨੂੰ ਪੈਦਾ ਕੀਤਾ, ਜਲ ਦੇ ਸੰਬੰਧ ਕਰਕੇ ਹੀ ਤਿਆਰ ਹੋਇਆ ਸੀ ਅਤੇ ਹੁਣ ਜਲ ਇਹਨੂੰ ਡੋਬੂਗਾ ਨਹੀਂ। ਅਤੇ ਖਾਲਸਾ ਜੀ ਸੱਚੀ ਗੱਲ ਹੈ, ਕਦੇ ਨਿਗਾਹ ਮਾਰ ਕੇ ਵੇਖੋ ਕਿਸੇ ਬੇੜੀ ਨੂੰ, ਜਹਾਜ਼ ਨੂੰ ਜਲ ਨਹੀਂ ਡੋਬਦਾ।
ਉਹਦੇ ਉੱਤੇ ਤੈਰਦੇ ਨਾ ਕਿੰਨਾ ਕੁਝ। ਉਹ ਤੇ ਚਲੋ ਆਪਣੀਆਂ ਗਲਤੀਆਂ ਕਰਕੇ ਜਾਂ ਕੋਈ ਦੁਖਾਂਤ ਕਰਕੇ ਉਹ ਡੁੱਬ ਜਾਂਦੇ, ਨਹੀਂ ਤੇ ਲੱਕੜ ਖਾਲਸਾ ਜੀ ਪਾਣੀ ਉੱਤੇ ਤੈਰਦੀ ਰਹਿੰਦੀ ਹੈ। ਪਾਣੀ ਤੋਂ ਪੈਦਾ ਹੋਈ ਹੋਈ ਪਾਣੀ ਦੇ ਉੱਤੇ ਤੈਰਦੀ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ, ਪਵਨ ਪ੍ਰਸੰਗ ਸੋਈ ਕਾਸ਼ਟ ਸ੍ਰੀ ਖੰਡ ਹੋਤ, ਮਲਿਆਗਰ ਬਾਸਨਾ ਸੋ ਮੰਡ ਪ੍ਰਗਾਸ ਹੈ। ਫਿਰ ਉਹ ਲੱਕੜ ਜਿਹੜੀ ਖਾਲਸਾ ਜੀ ਮਲਿਆਗਰ ਪਵਨ ਦੇ ਸੰਗ ਨਾਲ ਚੰਦਨ ਹੋ ਜਾਂਦੀ ਹੈ, ਚੰਦਨ ਬਣ ਜਾਂਦੀ ਹੈ, ਭਾਵ ਸਵਰ ਜਾਂਦੀ ਹੈ, ਉਹਦਾ ਭਾਵ ਵੱਧ ਜਾਂਦਾ, ਉਹਦੀ ਖਾਲਸਾ ਜੀ ਮਹਿਮਾ ਵੱਧ ਜਾਂਦੀ ਹੈ। ਤੇ ਪਰ ਜਦੋਂ ਪਵਨ ਨਾਲ ਪਵਨ ਦੇ ਸੰਪਰਕ ਵਿੱਚ ਆਉਂਦੀ ਹੈ ਤੇ ਫਿਰ ਖਾਲਸਾ ਜੀ ਉਹ ਪਵਨ ਦੇ ਨਾਲ ਆਸੇ-ਪਾਸੇ ਦੇ ਸਾਰੇ ਰੁੱਖਾਂ ਨੂੰ ਉਹ ਚੰਦਨ ਬਣਾ ਲੈਂਦੀ ਹੈ, ਬਾਂਸ ਨੂੰ ਛੱਡ ਕੇ। ਜਦੋਂ ਉਹ ਪਵਨ ਦੇ ਸੰਗ ਵਿੱਚ ਆਉਂਦੀ ਹੈ, ਭਾਵ ਜਦੋਂ ਉਹ ਲੱਕੜ, ਚੰਦਨ ਦੀ ਲੱਕੜ ਮਲਿਆਗਰ ਪਵਨ ਦੇ ਸੰਗ ਵਿੱਚ ਆਉਂਦੀ ਹੈ, ਹਵਾ ਦੇ ਸੰਗ ਵਿੱਚ ਆਉਂਦੀ ਹੈ, ਹਵਾ ਦੀ ਸੰਗਤ ਕਰਦੀ ਹੈ, ਉਹ ਹਵਾ ਦੇ ਨਾਲ ਮਿਲ ਕੇ ਆਸੇ-ਪਾਸੇ ਦੇ ਸਾਰੇ ਬ੍ਰਿਛਾਂ ਨੂੰ ਖਾਲਸਾ ਜੀ ਚੰਦਨ ਕਰ ਲਿਆ ਕਰਦੀ ਹੈ। ਇਸੇ ਪ੍ਰਕਾਰ ਕਹਿੰਦੇ ਆ, ਪਾਵਕ ਪਰਸ ਭਸਮੀ ਕਰਤ ਦੇਹ ਗੇਹ, ਮਿੱਤਰ ਸੱਤਰ ਸਗਲ ਸੰਸਾਰ ਹੀ ਬਿਨਾਸ਼ ਹੈ। ਕਹਿੰਦੇ ਫਿਰ ਉਹੋ ਹੀ ਲੱਕੜ ਜਿਹੜੀ ਲੱਕੜ ਖਾਲਸਾ ਜੀ ਪਾਣੀ ਦੇ ਸੰਪਰਕ ਨਾਲ ਪੈਦਾ ਹੋਈ ਤੇ ਉਹਦਾ ਜਹਾਜ਼ ਬਣਾਇਆ ਗਿਆ, ਉਹ ਸਮੁੰਦਰ ਤੇ ਤੈਰਦੀ, ਪਾਣੀ ਦੇ ਉੱਤੇ ਤੈਰਦੀ। ਫਿਰ ਉਹੀ ਲੱਕੜ ਜਦੋਂ ਪਵਨ ਦਾ ਸੰਗ ਕਰਦੀ ਹੈ, ਭਾਵ ਹਵਾ ਦਾ ਸੰਗ ਕਰਦੀ ਹੈ, ਉਹ ਹਵਾ ਦੇ ਨਾਲ ਆਸੇ-ਪਾਸੇ ਦੇ ਸਾਰੇ ਰੁੱਖਾਂ ਨੂੰ ਆਪਣੇ ਵਰਗਾ ਬਣਾ ਲੈਂਦੀ ਹੈ। ਫਿਰ ਖਾਲਸਾ ਜੀ ਜਦੋਂ ਉਹ ਪਾਵਕ ਭਾਵ ਹੁੰਦੀ ਅੱਗ, ਜਦੋਂ ਉਹੀ ਲੱਕੜ ਅੱਗ ਦਾ ਸੰਗ ਕਰ ਲੈਂਦੀ ਤੇ ਫਿਰ ਕੀ ਕਰਦੀ ਹੈ? ਕਹਿੰਦੇ ਪਾਵਕ ਪਰਸ ਭਸਮੀ ਕਰਤ ਦੇਹ ਗੇਹ, ਜਿਹੜੀ ਜਦੋਂ ਲੱਕੜ ਖਾਲਸਾ ਜੀ ਅੱਗ ਦੇ ਸੰਪਰਕ ਵਿੱਚ ਆਉਂਦੀ ਹੈ, ਭਾਵ ਅੱਗ ਦਾ ਸੰਗ ਕਰਦੀ ਹੈ, ਫਿਰ ਉਹ ਘਰਾਂ ਦੇ ਘਰ ਤਬਾਹ ਕਰ ਦਿੰਦੀ ਹੈ, ਸਰੀਰਾਂ ਨੂੰ ਤਬਾਹ ਕਰ ਦਿੰਦੀ ਹੈ। ਆਪਾਂ ਜਦੋਂ ਜੀਵ ਨੂੰ ਸਾੜਦੇ ਹਾਂ, ਕਿਸੇ ਮਨੁੱਖ ਨੂੰ, ਤੇ ਉਹਨੂੰ ਖਾਲਸਾ ਜੀ ਅੱਗ ਦੇ ਨਾਲ ਹੀ ਸਾੜਦੇ ਹਾਂ ਨਾ। ਕਹਿੰਦੇ ਫਿਰ ਇਹ ਵੇਖਦੀ ਨਹੀਂ ਵੀ ਮੇਰਾ ਕੋਈ ਮਿੱਤਰ ਹੈ ਜਾਂ ਵੈਰੀ ਹੈ, ਸਾਰੇ ਸੰਸਾਰ ਦਾ ਹੀ, ਸਗਲ ਸੰਸਾਰ ਹੀ ਵਿਨਾਸ਼ ਹੈ, ਸਾਰੇ ਸੰਸਾਰ ਦਾ ਹੀ ਇਹ ਨਾਸ਼ ਕਰ ਦਿੰਦੀ ਹੈ ਜਦੋਂ ਅੱਗ ਦੇ ਸੰਗ ਵਿੱਚ ਆਉਂਦੀ ਹੈ। ਇਸੇ ਪ੍ਰਕਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਬ੍ਰਹਮ ਗਿਆਨੀ ਮਹਾਂਪੁਰਸ਼ ਕਹਿੰਦੇ, ਤੈਸਾ ਤੈਸੇ ਆਤਮਾ ਤ੍ਰੈ ਗੁਣ ਤ੍ਰੈ ਬਿਧ ਸਗਲ ਸੇਵ, ਸਾਧ ਸੰਗ ਭੇਟਤ ਹੀ ਸਾਧ ਕੋ ਬਿਆਸ ਹੈ। ਕਹਿੰਦੇ ਇਸੇ ਪ੍ਰਕਾਰ ਹੀ ਸਾਡੀ ਆਤਮਾ ਹੈ ਜਿਹੜੀ ਖਾਲਸਾ ਜੀ ਸੰਪੂਰਨ ਕਲਿਆਣ ਸਰੂਪ ਹੈ, ਤੇ ਇਹ ਜਦੋਂ ਤਿੰਨਾਂ ਗੁਣਾਂ 'ਚ ਮਿਲ ਜਾਂਦੀ ਹੈ, ਤ੍ਰੈ ਗੁਣ ਵਿੱਚ ਪੈ ਜਾਂਦੀ ਹੈ। ਜਿਵੇਂ ਦੱਸਿਆ ਇੱਥੇ ਜਲ ਨੂੰ ਜਲ ਦੱਸਿਆ, ਪਵਨ ਹਵਾ ਦੱਸੀ, ਪਾਵਕ ਅੱਗ ਦੱਸੀ। ਇਸੇ ਪ੍ਰਕਾਰ ਤਿੰਨ ਗੁਣ ਹਨ ਧਰਤੀ ਉੱਤੇ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ। ਇਹ ਤਿੰਨਾਂ ਗੁਣਾਂ ਦੇ ਵਿੱਚ ਜਦੋਂ ਆਪਣੀ ਆਤਮਾ ਮਿਲਦੀ ਹੈ ਤੇ ਖਾਲਸਾ ਜੀ ਪ੍ਰਕਾਰ ਕਈ ਪ੍ਰਕਾਰ ਦੇ ਇਹ ਕੰਮ ਕਰਦੀ ਹੈ, ਕਈ ਪ੍ਰਕਾਰ ਦੀਆਂ ਕਰਤੂਤਾਂ ਕਰਦੀ ਹੈ। ਤੇ ਫਿਰ ਅੰਤ ਨੂੰ ਕਹਿ ਦਿੱਤਾ ਵੀ ਜਿਵੇਂ ਇਹ ਆਤਮਾ ਖਾਲਸਾ ਜੀ ਤਿੰਨਾਂ ਗੁਣਾਂ ਵਿੱਚ ਬੱਧੀ ਹੋਈ ਕਈ ਕੁਛ ਕਰਦੀ ਹੈ, ਤੇ ਫਿਰ ਖਾਲਸਾ ਜੀ ਕਿਤੇ ਸਾਧ ਸੰਗਤ ਦੇ ਸੰਗ ਵਿੱਚ ਜਦੋਂ ਆ ਜਾਂਦੀ ਹੈ ਨਾ ਇਹ ਆਤਮਾ, ਤੇ ਫਿਰ ਖਾਲਸਾ ਜੀ ਇਹ ਸ਼ਿਵ ਕਲਿਆਣ ਸਰੂਪ ਭਾਵ ਪਰਮੇਸ਼ਰ ਵਾਹਿਗੁਰੂ ਜੋ ਹਨ, ਉਹਦੇ ਵਿੱਚ ਖਾਲਸਾ ਜੀ ਮਿਲ ਜਾਂਦੀ ਹੈ। ਜਦੋਂ ਲੱਕੜ ਪਾਣੀ ਦੇ ਸੰਗ ਵਿੱਚ ਆਉਂਦੀ ਹੈ ਤੇ ਪਾਣੀ 'ਤੇ ਤੈਰਦੀ ਹੈ, ਹਵਾ ਦੇ ਸੰਗ ਵਿੱਚ ਆਉਂਦੀ ਹੈ ਤੇ ਸੁਗੰਧੀ ਨਾਲ ਦੂਜੇ ਰੁੱਖਾਂ ਨੂੰ ਆਪਣੇ ਵਰਗਾ ਬਣਾ ਲੈਂਦੀ ਹੈ, ਅੱਗ ਦੇ ਸੰਗ ਵਿੱਚ ਆਉਂਦੀ ਹੈ ਤੇ ਸਾਰਿਆਂ ਨੂੰ ਨਾਸ਼ ਕਰ ਦਿੰਦੀ ਹੈ। ਇਸੇ ਪ੍ਰਕਾਰ ਦੀ ਸਾਡੀ ਆਤਮਾ ਹੈ ਖਾਲਸਾ ਜੀ, ਜਦੋਂ ਇਹ ਬਾਣੀ ਦੇ ਸੰਗ ਵਿੱਚ ਆਉਂਦੀ ਹੈ, ਜਦੋਂ ਮਾੜੇ ਬੰਦੇ ਦੇ ਸੰਗ ਵਿੱਚ ਆਉਂਦੀ ਹੈ ਤੇ ਮਾੜੀ ਬਣ ਜਾਂਦੀ ਹੈ, ਜਦੋਂ ਚੰਗੇ ਦੇ ਸੰਗ ਵਿੱਚ ਆਉਂਦੀ ਹੈ ਤਾਂ ਚੰਗੀ ਬਣ ਜਾਂਦੀ, ਜਦੋਂ ਖੋਟੇ ਵਿਚਾਰਾਂ ਦੇ ਸੰਗ ਵਿੱਚ ਆਉਂਦੀ ਹੈ ਤੇ ਖੋਟੀ ਬਣ ਜਾਂਦੀ ਹੈ, ਜਦੋਂ ਖਾਲਸਾ ਜੀ ਗੁਰਮਤੀ ਵਿਚਾਰਾਂ ਵਿੱਚ ਆਉਂਦੀ ਹੈ ਤੇ ਗੁਰਮਤ ਬਣ ਜਾਂਦੀ। ਇਸੇ ਪ੍ਰਕਾਰ ਗੁਰੂ ਕੀ ਸੰਗਤ ਕਰਨ ਦੇ ਨਾਲ ਜੋ ਸਾਡੀ ਆਤਮਾ ਹੈ ਉਹ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਜੀ ਵਰਗੀ ਬਣ ਜਾਂਦੀ ਹੈ। ਸੋ ਇਸ ਕਰਕੇ ਗੁਰਮੰਤਰ ਦਾ ਅਭਿਆਸ ਕਰਿਆ ਕਰੀਏ। ਗੁਰੂ ਪਿਆਰੇ ਮਹਾਰਾਜ ਜੀ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖਾਂ ਦਾ ਸੰਗ ਕਰਿਆ ਕਰੋ, ਗੁਰਸਿੱਖਾਂ ਦਾ ਸੰਗ ਕਰਿਆ ਕਰੋ, ਗੁਰੂ ਕੀ ਸੰਗਤ ਵਿੱਚ ਬੈਠਿਆ ਕਰੋ, ਗੁਰੂ ਕੀ ਸੰਗਤ ਵਿੱਚ ਬਰਕਤਾਂ ਹਨ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਜੋ ਸਾਨੂੰ ਸਰਵਣ ਕਰਵਾ ਰਹੇ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਬੜੀ ਕਿਰਪਾ ਹੋਈ ਖਾਲਸਾ ਜੀ ਸ਼ਹੀਦੀ ਦੇਗ ਦੇ, ਮਹਾਰਾਜ ਨੇ ਕਿਰਪਾ ਕੀਤੀ, ਸ਼ਹੀਦੀ ਦੇਗ ਦੀ ਮਹਾਨਤਾ ਆਪਾਂ ਦੱਸਣ ਲੱਗੇ ਹਾਂ। ਵੈਸੇ ਵੀ ਖਾਲਸਾ ਜੀ ਜਿਹੜਾ ਰਗੜਾ ਹੈ ਜਿਨ੍ਹਾਂ ਦੇ ਘਰਾਂ ਵਿੱਚ ਲੱਗਦਾ ਬੜੀ ਕਲਾ ਵਰਤਾਉਂਦਾ, ਜਿਹੜੇ ਨਹੀਂ ਘਰ ਲਵਾ ਸਕਦੇ ਉਹ ਫਿਰ ਖਾਲਸਾ ਜੀ ਇਹਨਾਂ ਸਥਾਨਾਂ 'ਤੇ ਸ਼ਹੀਦੀ ਦੇਗ ਕਰਵਾ ਦੇਣ ਤੇ ਬੜੀ ਖੁਸ਼ੀ ਪ੍ਰਾਪਤ ਹੁੰਦੀ ਹੈ ਸ਼ਹੀਦਾਂ ਸਿੰਘਾਂ ਦੀ। ਸਤਿਗੁਰੂ ਜੀ ਮਹਾਰਾਜ ਨੂੰ ਭੋਗ ਲੱਗਦਾ ਹੈ, ਸ੍ਰੀ ਸਾਹਿਬ ਭੋਗ ਲੱਗਦਾ, ਸ੍ਰੀ ਸਾਹਿਬ ਨੂੰ ਖਾਲਸਾ ਜੀ ਵਾਹਿਗੁਰੂ ਜੀ ਨੂੰ ਭੋਗ ਲੱਗਦਾ ਹੈ ਰਗੜੇ ਦਾ। ਸੋ ਇਸ ਕਰਕੇ ਇਹ ਗੁਰੂ ਘਰ ਦੇ ਵਿੱਚ ਪ੍ਰਵਾਨਿਤ ਚੀਜ਼ ਹੈ ਸ਼ੁਰੂ ਤੋਂ। ਦੇਗ ਤੇਗ ਇਹ ਦੋ ਚੀਜ਼ਾਂ, ਦੇਗ ਤੇ ਤੇਗ, ਦੋ ਦੇਗਾਂ ਹਨ, ਕੜਾਹ ਪ੍ਰਸ਼ਾਦ ਦੀ ਦੇਗ, ਇੱਕ ਖਾਲਸਾ ਜੀ ਸ਼ਹੀਦੀ ਦੇਗ। ਇਹ ਦੋ ਦੇਗਾਂ ਗੁਰੂ ਘਰ ਵਿੱਚ ਪ੍ਰਵਾਨ ਹਨ। ਜਿਹੜਾ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਹਾਜ਼ਰ ਹੋ ਜਾਵੇ, ਕੋਈ ਸ਼ਹੀਦੀ ਦੇਗ ਲੈ ਕੇ ਹਾਜ਼ਰ ਹੋ ਜਾਵੇ, ਸਤਿਗੁਰੂ ਇਹਨਾਂ ਦੋ ਚੀਜ਼ਾਂ ਨੂੰ ਭੋਗ ਲਾਉਂਦੇ ਆ, ਹੋਰ ਕਿਸੇ ਚੀਜ਼ ਨੂੰ ਖਾਲਸਾ ਜੀ ਮਹਾਰਾਜ ਭੋਗ ਨਹੀਂ ਲਾਇਆ ਕਰਦੇ। ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਤੇ ਭੈਣ ਦਾ ਨੌ ਕੁ ਸਾਲ ਦਾ ਬੱਚਾ, ਨੌ ਜਾਂ ਦਸ ਸਾਲ ਦਾ, ਤੇ ਭੈਣ ਸੁਣਾਉਂਦੀ ਆ ਕਿ ਮੇਰੇ ਬੱਚੇ ਦੇ ਪਹਿਲਾਂ ਸਿਰ ਦੇ ਵਿੱਚ ਇੱਕ ਦੋ ਫਿੰਸੀ ਜਿਹੀ ਹੋਈ, ਉਹ ਤੋਂ ਬਾਅਦ ਇਹਦੇ ਕੇਸ ਬਹੁਤ ਲੰਮੇ ਨੇ, ਪਰ ਬਾਅਦ ਵਿੱਚ ਹੌਲੀ ਹੌਲੀ ਨਾ ਇਹਦਾ ਸਿਰ ਸਾਰਾ ਜਿਹੜਾ ਜ਼ਖਮਾਂ ਦੇ ਨਾਲ ਭਰਨ ਲੱਗ ਪਿਆ। ਤੇ ਜਿੱਦਾਂ ਮੈਂ ਸਿਰ ਵਾਹੁਣਾ ਇਹਦਾ ਤੇ ਇਹਨੇ ਕਹਿਣਾ ਵੀ ਮੇਰੇ ਬਹੁਤ ਜ਼ਖਮ ਹੁੰਦੇ। ਇੱਕ ਦਿਨ ਮੈਂ ਸਿਰ ਵੇਖਿਆ ਤੇ ਜ਼ਖਮਾਂ ਦੇ ਨਾਲ ਸਿਰ ਭਰਿਆ ਹੋਇਆ। ਪਹਿਲਾਂ ਥੋੜ੍ਹੀ ਜਿਹੀ ਸਿੱਕਰੀ ਸੀ, ਅਸੀਂ ਉਹਦੀ ਮੈਡੀਸਨ ਲਈ, ਉਹ ਤੋਂ ਬਾਅਦ ਬੱਚੇ ਨੂੰ ਦਿੱਕਤ ਆ ਗਈ ਤੇ ਸਿਰ ਦੇ ਵਿੱਚ ਜ਼ਖਮ ਹੋ ਗਏ। ਡਾਕਟਰਾਂ ਨੇ ਵੀ ਕਹਿ ਦਿੱਤਾ ਵੀ ਇਹਦੇ ਸਾਰੇ ਸਿ- ਜਿਹੜੇ ਸਿਰ ਦੇ ਵਾਲ ਨੇ ਉਹ ਲਾਹ ਦਿਓ। ਤੇ ਭੈਣ ਕਹਿੰਦੀ ਮੇਰਾ ਤੇ ਸਾਰਾ ਪੇਕਾ ਪਰਿਵਾਰ ਵੀ ਗੁਰਸਿੱਖ ਹੈ ਤੇ ਸਹੁਰਾ ਪਰਿਵਾਰ ਵੀ ਗੁਰਸਿੱਖ ਹੈ, ਤੇ ਮੈਂ ਨਹੀਂ ਸੀ ਚਾਹੁੰਦੀ ਇਹਦੇ ਕੇਸ ਲਾਵਾਂ, ਕਿਉਂਕਿ ਬਹੁਤ ਲੰਮੇ ਜਿਹੜੇ ਇਹ ਬੱਚੇ ਦੇ ਕੇਸ ਸੀਗੇ। ਤੇ ਮਹਾਰਾਜ ਨੇ ਕਿਰਪਾ ਕੀਤੀ। ਭੈਣ ਕਹਿੰਦੀ ਵੀ ਮੈਂ ਹੱਡ ਬੀਤੀਆਂ ਸੁਣਦੀ ਸਾਂ, ਉਹਦੇ ਵਿੱਚ ਮੈਂ ਬਚਨ ਸੁਣਿਆ ਵੀ ਸ਼ਹੀਦਾਂ ਦੇ ਦਰ 'ਤੇ ਜੇ ਸ਼ਹੀਦੀ ਦੇਗ ਕਰਵਾਈਏ ਜਾਂ ਮਹਾਰਾਜ ਦੀ ਕਿਰਪਾ ਨਾਲ ਜੋਤ ਦੇ ਵਿੱਚ ਘਿਓ ਪਾਈਏ ਤੇ ਬੜੀ ਕਿਰਪਾ ਵਰਤਦੀ ਹੈ। ਤੇ ਖਾਲਸਾ ਜੀ ਭੈਣ ਨੇ ਫਿਰ ਸਾਨੂੰ ਦੱਸਣਾ ਕੀਤਾ, ਕਹਿੰਦੇ ਮੈਂ ਨਾ ਉਦਮ ਕਰਕੇ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਪਣੇ ਬੱਚੇ ਨੂੰ ਲੈ ਕੇ ਗਈ। ਉੱਥੇ ਖੜਿਆ, ਕਿਉਂਕਿ ਮੈਂ ਪਹਿਲਾਂ ਵੀ ਜਾਂਦੀ ਸਾਂ। ਜਦੋਂ ਬੱਚੇ ਨੂੰ ਖੜਿਆ ਉੱਥੇ ਅਤੇ ਉੱਥੇ ਅਰਦਾਸ ਬੇਨਤੀ ਪਹਿਲਾਂ ਕਰਵਾਈ। ਕੇਸ ਬੱਝਦੇ ਨਹੀਂ ਸੀ, ਇੱਦਾਂ ਜਦੋਂ ਸਿਰ ਦੇ ਵਿੱਚ ਹੱਥ ਲਾਉਂਦੇ ਸਾਂ ਅਤੇ ਜਿੱਦਾਂ ਰੇਸ਼ਾ ਸਿਰ ਦੇ ਵਿੱਚੋਂ ਨਿਕਲਦਾ ਸੀ ਜਾਂ ਖੂਨ ਇੱਦਾਂ ਹੱਥ ਨੂੰ ਲੱਗ ਜਾਂਦਾ ਸੀ। ਬਹੁਤ ਵਿਚਾਰਾ ਪਰੇਸ਼ਾਨ ਸੀ ਮੇਰਾ ਬੱਚਾ, ਬਹੁਤ ਦੁਖੀ ਹੁੰਦਾ ਸੀ। ਰਾਤ ਨੂੰ ਟਾਸਾਂ ਸਿਰ ਦੇ ਵਿੱਚ ਪੈਂਦੀਆਂ ਸੀ, ਵਾਹਿਗੁਰੂ ਜਾਣੇ ਕਿਹੜਾ ਕਸ਼ਟ ਸੀਗਾ। ਕਹਿੰਦੇ ਸ਼ਹੀਦਾਂ ਨੇ ਕਿਰਪਾ ਕੀਤੀ। ਭੈਣ ਕਹਿੰਦੇ ਮੈਂ ਸ਼ਹੀਦੀ ਦੇਗ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਕਰਵਾਈ। ਉੱਥੇ ਸਿੰਘਾਂ ਕੋਲੋਂ ਅਰਦਾਸ ਕਰਵਾਈ ਕਿ ਬਾਬਾ ਜੀ ਅੱਗੇ ਅਰਦਾਸ ਕਰੋ ਕਿ ਮੇਰਾ ਪੁੱਤ ਜਿਹੜਾ ਗੁਰਸਿੱਖ ਹੈ ਅਤੇ ਕੇਸ ਨਹੀਂ ਕਟਾਉਣੇ ਇਹਦੇ, ਡਾਕਟਰ ਕਹਿੰਦੇ ਕੇਸ ਕੱਟ ਦਿਓ ਫਿਰ ਸਾਰੀ ਦਵਾਈ ਕੋਈ ਟਰੀਟਮੈਂਟ ਇਹਦਾ ਕਰਾਂਗੇ, ਪਰ ਮੈਂ ਕੇਸ ਨਹੀਂ ਕਟਾਉਣਾ ਚਾਹੁੰਦੀ ਅਤੇ ਸ਼ਹੀਦੋ ਸਿੰਘੋ ਕਿਰਪਾ ਕਰ ਦਿਓ। ਖਾਲਸਾ ਜੀ ਉੱਥੇ ਸ਼ਹੀਦੀ ਦੇਗ ਕਰਵਾਈ। ਮਹਾਰਾਜ ਦੀ ਕਿਰਪਾ ਨਾਲ ਉੱਥੇ ਨਾ ਸਿੰਘਾਂ ਨੇ ਕਿਹਾ ਵੀ ਜੋਤ ਦਾ ਘਿਓ ਲੈ ਜਾਓ, ਇਹ ਬੱਚੇ ਦੇ ਸਿਰ 'ਤੇ ਲਾਇਆ ਕਰੋ। ਕਹਿੰਦੇ ਮੈਂ ਜੋਤ ਦਾ ਘਿਓ ਲੈ ਕੇ ਉੱਥੋਂ ਆਈ ਘਰੇ ਅਤੇ ਪਹਿਲੇ ਦਿਨ ਤਾਂ ਬਹੁਤ ਜਿੱਦਾਂ ਦਿੱਕਤ ਇਹਨੂੰ ਆਈ ਮੇਰੇ ਬੱਚੇ ਨੂੰ। ਅਤੇ ਫਿਰ ਖਾਲਸਾ ਜੀ ਸਰੋਵਰ ਦਾ ਜਲ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਜਲ ਵੀ ਲਿਆਈ ਅਤੇ ਉਹ ਥੋੜ੍ਹਾ ਜਿਹਾ ਜਲ ਪਾ ਕੇ ਕੇਸਾਂ ਦੇ ਵਿੱਚ ਮੈਂ ਪਹਿਲੇ ਦਿਨ ਜਦੋਂ ਨਵਾਇਆ, ਜਲਣ ਬਹੁਤ ਹੁੰਦੀ ਸੀ, ਪਾਣੀ ਲੱਗਦਾ ਸੀ, ਬਹੁਤ ਤੜਫਿਆ ਮੇਰਾ ਪੁੱਤਰ। ਉਸ ਤੋਂ ਬਾਅਦ ਇੱਕ ਅਤੇ ਦੋ ਦਿਨ ਸ਼ਾਇਦ ਹੋਇਆ, ਦੋ ਦਿਨ ਮੈਂ ਦੇਸੀ ਘਿਓ ਸਿਰ ਦੇ ਵਿੱਚ ਮਲਣਾ ਨਾ, ਉੱਦਾਂ ਬੂੰਦਾਂ ਪਾ ਦੇਣੀਆਂ ਅਤੇ ਅਰਦਾਸ ਕਰਨੀ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਅਤੇ ਭੈਣ ਦੱਸਦੀ ਆ ਕਿ ਤੁਸੀਂ ਮੰਨਣਾ ਨਹੀਂ, ਇੱਕ ਹਫ਼ਤੇ ਦੇ ਵਿੱਚ ਵਿੱਚ ਸਿਰ ਦੇ ਜਿਹੜੇ ਜ਼ਖਮ ਸੀ ਛਿੱਕੜ ਬਣ ਕੇ, ਅਤੇ ਕੰਘਾ ਮੈਂ ਜਦੋਂ ਉਹਦੇ ਸਿਰ 'ਚ ਕੀਤਾ ਅਤੇ ਉਹ ਸਾਰੇ ਦੇ ਸਾਰੇ ਛਿੱਕੜ ਜਿਹੜੇ ਲੱਥ ਕੇ ਅਤੇ ਨਾਲ ਜਿੱਦਾਂ ਕੇਸਾਂ ਦੇ ਰਾਹੀਂ ਥੱਲੇ ਡਿੱਗ ਪਏ। ਫਿਰ ਇਹਨੇ ਮੈਨੂੰ, ਮੇਰੇ ਬੱਚੇ ਨੇ ਦੱਸਿਆ ਵੀ ਮੰਮੀ ਮੈਨੂੰ ਹੁਣ ਦਰਦ ਨਹੀਂ ਹੁੰਦੀ, ਜਲਣ ਨਹੀਂ ਹੁੰਦੀ। ਫਿਰ ਖਾਲਸਾ ਜੀ ਉਸ ਦਿਨ ਜਿਹੜਾ ਦਹੀਂ ਦੇ ਨਾਲ ਬੱਚੇ ਦੇ ਕੇਸ ਧੋ ਕੇ ਅਤੇ ਫਿਰ ਮੈਂ ਦੇਸੀ ਘਿਓ ਬਾਬੇ ਦੀਪ ਸਿੰਘ ਸਾਹਿਬ ਦੀ ਜੋਤ ਵਾਲਾ ਲਾਇਆ। ਉਸ ਦਿਨ ਤੋਂ ਬਾਅਦ ਸ਼ਹੀਦੀ ਦੇਗ ਕਰਵਾਉਣ ਤੋਂ ਇੱਕ ਹਫ਼ਤਾ ਬਾਅਦ ਵਿੱਚ ਬੱਚਾ ਬਿਲਕੁਲ ਸਹੀ ਹੋ ਗਿਆ। ਨਹੀਂ ਤੇ ਕਈ ਮਹੀਨੇ ਜਿਹੜਾ ਇੱਦਾਂ ਹੀ ਖਾਲਸਾ ਜੀ ਉਹ ਕਹਿੰਦਾ ਲੰਘੇ, ਕਦੇ ਹੋ ਜਾਂਦੇ ਸੀ ਠੀਕ, ਕਦੇ ਜ਼ਿਆਦਾ ਵੱਧ ਜਾਂਦੇ ਸੀ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ, ਮਿਹਰ ਕੀਤੀ, ਤਰਸ ਕੀਤਾ ਅਤੇ ਖਾਲਸਾ ਜੀ ਬੜੀ ਵੱਡੀ ਕਿਰਪਾ ਕਰਕੇ ਬੱਚੇ ਦੇ ਜਿਹੜੇ ਕੇਸ ਸੀਗੇ ਉਹ ਕੱਟਣ ਤੋਂ ਬਚਾ ਲਏ ਸ਼ਹੀਦਾਂ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਹਾਈ ਹੁੰਦੇ ਆ ਜਦੋਂ ਆਪਾਂ ਸ਼ਰਧਾ ਭਾਵਨਾ ਨਾਲ ਉਹਨਾਂ ਦੇ ਦਰ 'ਤੇ ਢੁੱਕਦੇ ਹਾਂ। ਜਦੋਂ ਸ਼ਰਧਾ ਦੀ ਝੋਲੀ ਅੱਡ ਕੇ ਮੰਗਦੇ ਹਾਂ ਨਾ, ਫਿਰ ਖਾਲਸਾ ਜੀ ਉਹ ਝੋਲੀ ਕਦੇ ਵੀ ਖਾਲੀ ਨਹੀਂ ਰਹਿੰਦੀ, ਉਹ ਝੋਲੀ ਭਰ ਜਾਂਦੀ ਆ, ਭਰ ਦਿੰਦੇ ਆ ਸਤਿਗੁਰੂ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਹੱਡ ਬੀਤੀ ਸੀ ਖਾਲਸਾ ਜੀ। ਬਾਕੀ ਮਹਾਰਾਜ ਕਿਰਪਾ ਕਰਨ ਵਾ ਕਰਨ ਵਾਲੇ ਆ, ਮਿਹਰਬਾਨ ਆ ਸਤਿਗੁਰੂ, ਮਿਹਰਾਂ ਕਰਨ ਵਾਲੇ ਆ। ਜਿਹੜਾ ਉਹਨਾਂ ਦੀ ਸ਼ਰਨ ਚਲਾ ਜਾਂਦਾ, ਚਰਨ ਸ਼ਰਨ ਵਿੱਚ ਪੈ ਜਾਂਦਾ, ਉਹ 'ਤੇ ਸਤਿਗੁਰਾਂ ਦੀ ਬੇਅੰਤ ਅਪਾਰ ਕਿਰਪਾ ਹੁੰਦੀ ਹੈ। ਜਿਹੜਾ ਖਾਲਸਾ ਜੀ ਅੜਦਾ ਉਹ ਫਿਰ ਝੜਦਾ, ਉਹਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਸੋ ਇਹ ਪੰਥ ਹੈ ਗੁਰੂ ਕਾ ਖਾਲਸਾ ਜੀ। ਦਾਸ ਨੇ ਤੇ ਇੱਥੋਂ ਤੱਕ ਇਹ ਚੀਜ਼ ਨੋਟ ਕੀਤੀ ਹੈ ਵੀ ਜੇ ਕੋਈ ਬੰਦਾ ਨੀਲੇ ਬਾਣੇ ਵਾਲੇ ਹੋਣ ਗੁਰਸਿੱਖ, ਖਾਲਸਾ ਜੀ ਭੇਖੀ ਵੀ ਨੇ, ਇਹ ਵੀ ਗੱਲ ਮੈਂ ਨਾਲ ਕਹਿ ਦਿੰਦਾ ਹਾਂ, ਮੈਂ ਸੰਕੋਚ ਨਹੀਂ ਕਰਾਂਗਾ, ਕਲਗੀਧਰ ਮਹਾਰਾਜ ਦੇ ਸਿੱਖ ਹਾਂ, ਪਰ ਖਾਲਸਾ ਜੀ ਗੱਲ ਕਰਨ ਨੂੰ ਜੀਅ ਨਹੀਂ ਕਰਦਾ। ਪਰ ਸਾਡੇ ਵਿੱਚ ਉਹ ਵੀ ਲੋਕ ਨੇ ਜਿੰਨੇ ਜਿਹੜੇ ਪਖੰਡੀ ਸਨ, ਜਿਨ੍ਹਾਂ ਨੂੰ ਘਰੋਂ ਕੋਈ ਪੁੱਛਦਾ ਨਹੀਂ ਸੀ, ਜਿਨ੍ਹਾਂ ਨੇ ਖਾਲਸਾ ਜੀ ਕੋਈ ਕਮਾਈ ਨਹੀਂ ਕੀਤੀ, ਬਾਣੀ ਦੀ ਸੰਥਿਆ ਨਹੀਂ ਲਈ, ਦਲਾਂ ਪੰਥਾਂ 'ਚ ਸੇਵਾ ਨਹੀਂ ਕੀਤੀ, ਘਰ ਬੈਠਿਆਂ ਨੇ ਬਾਣਾ ਲੈ ਲਿਆ, ਉਹ ਖਾਲਸਾ ਜੀ ਪਖੰਡੀ ਹਨ, ਮੰਗਦੇ ਫਿਰਦੇ। ਪਰ ਜਿਹੜਾ ਗੁਰੂ ਕਾ ਖਾਲਸਾ ਹੈ ਨੀਲੇ ਬਾਣੇ ਵਾਲੇ, ਉਹ ਖਾਲਸਾ ਜੀ ਬਾਰਾਂ ਵਜੇ ਰਗੜਾ ਪਾ ਦਿੰਦੇ ਨੇ ਉੱਠ ਕੇ। ਬਾਰਾਂ ਵਜੇ ਉੱਠਣਾ ਹੋ ਜਾਂਦਾ ਫੌਜ ਦਾ, ਉਹ ਤੋਂ ਲੈ ਕੇ ਤੇ ਖਾਲਸਾ ਜੀ ਸਾਢੇ ਸੱਤ ਪੌਣੇ ਅੱਠ ਵਜੇ ਤੱਕ ਭੋਗ ਪੈਂਦਾ। ਇੰਨੇ ਘੰਟੇ ਬਾਣੀ ਚੱਲਦੀ ਹੈ, ਇੰਨੇ ਘੰਟੇ ਬਾਣੀ ਅਭਿਆਸ ਜਿਹੜਾ ਨਿਹੰਗਾਂ ਸਿੰਘਾਂ ਦੇ ਕੋਲ ਹੈ, ਕਿਸੇ ਕੋਲੇ ਵੀ ਨਹੀਂ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਦਾਸ ਨੇ ਪ੍ਰਤੱਖ ਵੇਖਿਆ ਹੈ, ਜੇ ਨੀਲੇ ਬਾਣੇ ਵਾਲੇ ਨੂੰ ਨਮਸਕਾਰ ਹੀ ਕਰ ਦਈਏ ਨਾ, ਤਾਂ ਵੀ ਕਾਰਜ ਬਣ ਜਾਂਦਾ। ਐਡੀ ਕਿਰਪਾ ਵਰਤਦੀ। ਇੱਕ ਮਹਾਂਪੁਰਸ਼ ਹੋਇਆ ਕਰਦੇ ਸੀ ਪਹਿਲਾਂ, ਉਹ ਦੱਸਿਆ ਕਰਦੇ ਸੀ ਵੀ ਮੈਨੂੰ ਕੁਛ ਨਹੀਂ ਸੀ ਆਉਂਦਾ ਤੇ ਮੈਂ ਨੀਲੇ ਬਾਣੇ ਵਾਲਿਆਂ ਨੂੰ ਨਮਸਕਾਰਾਂ ਕਰ ਕਰਕੇ ਹੀ ਸਾਧ ਬਣ ਗਿਆ, ਵੀ ਮੇਰੇ ਅੰਦਰ ਗਿਆਨ ਫੁਰ ਗਿਆ। ਸੋ ਸੱਚੇ ਪਾਤਸ਼ਾਹ ਬੜੀ ਕਿਰਪਾ ਕਰਦੇ ਆ ਜਿਹੜਾ ਖਾਲਸਾ ਜੀ ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ, ਨਿਹੰਗਾਂ ਸਿੰਘਾਂ ਨੂੰ ਜੀ ਕਹਿੰਦਾ। ਪਰ ਲੋਕੀ ਕਹਿੰਦੇ ਆ ਵਿਹਲੜ ਆ, ਵਿਹਲੜ ਨਹੀਂ ਆ ਭਾਈ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਹਿ ਕੇ ਫਿਰ ਆਪਾਂ ਮਾਫੀ ਮੰਗ ਲੈਣੀ ਆ, ਫਤਿਹ ਬੁਲਾ ਦੇਣੀ ਆ। ਖਾਲਸਾ ਜੀ ਬਾਰਾਂ ਵਜੇ ਸਿੰਘ ਉੱਠ ਕੇ ਜੈਕਾਰਾ ਲਾਉਂਦੇ ਨੇ। ਜੈਕਾਰਾ ਲਾ ਕੇ ਤੁਹਾਨੂੰ ਮਰਿਆਦਾ ਦੱਸ ਦਿੰਦਾ, ਚਲੋ ਅੱਜ ਥੋੜ੍ਹੀ ਹੱਡ ਬੀਤੀ ਬਣੀ ਹੈ। ਤੇ ਜਦੋਂ ਜੈਕਾਰਾ ਲੱਗ ਜਾਂਦਾ, ਉਸ ਤੋਂ ਬਾਅਦ ਖਾਲਸਾ ਜੀ ਦੋ ਸਿੰਘ ਜਾਂ ਤਿੰਨ ਸਿੰਘ ਰਗੜਾ ਪਾਉਣ ਲੱਗ ਪੈਂਦੇ। ਰਗੜਾ ਪਾ ਕੇ ਇਸ਼ਨਾਨ ਉਹਨਾਂ ਕਰ ਲਿਆ ਹੁੰਦਾ, ਕਰਕੇ ਰਗੜਾ ਪਾਉਂਦੇ, ਬਾਕੀ ਫੌਜ ਸਾਰੀ ਇਸ਼ਨਾਨ ਨੂੰ ਚਲੇ ਜਾਂਦੀ ਆ। ਲਾਂਗਰੀ ਸਿੰਘ ਉੱਠ ਕੇ ਖਾਲਸਾ ਜੀ ਇਸ਼ਨਾਨ ਪਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ 'ਤੇ ਜੈਕਾਰਾ ਛੱਡ ਕੇ ਜਪਜੀ ਸਾਹਿਬ ਸ਼ਬਦ ਹਜ਼ਾਰੇ, ਜਾਪ ਸਾਹਿਬ ਸ਼ਬਦ ਹਜ਼ਾਰੇ, ਪਾਤਸ਼ਾਹੀ ਦਸਵੀਂ ਤੇ ਦੋਵੇਂ ਸਵਈਏ, ਦੋਵੇਂ ਚੌਪਈ, ਆਨੰਦ ਸਾਹਿਬ, ਚੰਡੀ ਦੀ ਵਾਰ, ਅਕਾਲ ਉਸਤਤ, ਸੁਖਮਨੀ ਸਾਹਿਬ, ਇਵੇਂ ਖਾਲਸਾ ਜੀ ਬੇਅੰਤ ਬਾਣੀਆਂ ਦੇ ਜਾਪ ਗੁਰਮੁਖ ਪਿਆਰੇ ਕਰਕੇ ਤੇ ਫਿਰ ਖਾਲਸਾ ਜੀ ਆਸਾ ਦੀ ਵਾਰ ਸ਼ੁਰੂ ਕਰਦੇ ਸਿੰਘ, ਨਿਹੰਗ ਸਿੰਘ। ਫਿਰ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਫਿਰ ਆਸਾ ਦੀ ਵਾਰ ਜਿਹੜੀ ਬਾਕੀ ਰਹਿੰਦੀ ਉਹ ਪੜ੍ਹਦੇ। ਫਿਰ ਉਸ ਤੋਂ ਬਾਅਦ ਆਸਾ ਦੀ ਵਾਰ ਪੜ੍ਹਨ ਤੋਂ ਬਾਅਦ ਕਥਾ ਆਰੰਭ ਹੋ ਜਾਂਦੀ। ਕਥਾ ਹੋਣ ਤੋਂ ਬਾਅਦ 'ਚ ਸੰਪੂਰਨ ਆਨੰਦ ਸਾਹਿਬ ਪੜ੍ਹ ਕੇ ਖਾਲਸਾ ਜੀ ਫਤਿਹ ਬੁਲਾਈ ਜਾਂਦੀ, ਅੱਠ ਵੱਜ ਜਾਂਦੇ। ਅੱਠ ਵਜੇ ਖਾਲਸਾ ਜੀ ਭੋਗ ਪੈਂਦਾ, ਕਈ ਸਥਾਨਾਂ 'ਤੇ ਸੱਤ ਵਜੇ ਵੀ ਪੈ ਜਾਂਦਾ, ਕਈ ਸਥਾਨਾਂ 'ਤੇ ਬਹੁਤ ਜ਼ਿਆਦਾ ਕਾਰਜ ਹੁੰਦੇ ਆ ਤੇ ਛੇ ਵਜੇ ਪੈ ਜਾਂਦਾ, ਨਿਹੰਗਾਂ ਸਿੰਘਾਂ ਦੇ ਸਥਾਨਾਂ ਦੀ ਗੱਲ ਕਰਦਾ ਹਾਂ। ਤੇ ਉੱਧਰੋਂ ਖਾਲਸਾ ਜੀ ਜਿਹੜੇ ਸਿੰਘਾਂ ਦੀ ਇਹ ਸੇਵਾ ਉਹ ਇਹ ਕਰਦੇ। ਦੂਸਰੇ ਪਾਸੇ ਲਾਂਗਰੀ ਸਿੰਘ, ਨਿਹੰਗ ਸਿੰਘ ਦੇ ਦਰ 'ਤੇ ਕੋਈ ਖਾਲਸਾ ਜੀ ਬੀਬੀ ਪ੍ਰਸ਼ਾਦਾ ਨਹੀਂ ਬਣਾਉਂਦੀ, ਨਾ ਨਿਹੰਗ ਸਿੰਘ ਆਪਣਾ ਹੀ ਬਣਾਉਂਦੇ ਨੇ। ਹਾਂ, ਬੀਬੀਆਂ ਸੇਵਾ ਕਰਨ ਆਉਂਦੀਆਂ, ਸੰਗਤ ਦੇ ਪ੍ਰਸ਼ਾਦੇ ਪਕਾਉਂਦੀਆਂ, ਨਿਹੰਗ ਸਿੰਘ ਆਪਣੇ ਆਪ ਪਕਾਉਂਦੇ।
ਲਾਂਗਰੀ ਸਿੰਘ ਉੱਠ ਕੇ ਖਾਲਸਾ ਜੀ ਜਿੱਥੇ ਲੰਗ ਲੋਹ ਲੰਗਰ ਹੈ ਉੱਥੇ ਜਾ ਕੇ ਜੈਕਾਰਾ ਛੱਡਦਾ। ਜੈਕਾਰਾ ਛੱਡ ਕੇ ਤੇ ਉਸ ਤੋਂ ਬਾਅਦ ਖਾਲਸਾ ਜੀ ਉੱਥੇ ਮਾਂਜਾ ਫੇਰਦਾ, ਸਫਾਈ ਕਰਦਾ। ਸਫਾਈ ਕਰਨ ਤੋਂ ਬਾਅਦ ਜਲ ਤਰੌਂਕਦਾ, ਸੁੱਚਿਆਂ ਕਰਦਾ। ਫਿਰ ਖਾਲਸਾ ਜੀ ਸਭ ਤੋਂ ਪਹਿਲਾਂ ਮਹਾਰਾਜ ਦਾ ਨਾਂ ਲੈ ਕੇ ਸਤਿਗੁਰਾਂ ਦੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੁੰਦੀ ਹੈ। ਸਰਬਲੋਹ ਦੇ ਬਾਟੇ ਵਿੱਚ ਮਾਂਜ ਕੇ ਰੇਤਾ ਦੇ ਨਾਲ ਉਹਨੂੰ ਮਾਂਜਣਾ, ਮਾਂਜ ਕੇ ਫਿਰ ਖਾਲਸਾ ਜੀ ਸਤਿਗੁਰਾਂ ਦੇ ਨਾਂ ਲੈ ਕੇ ਜੈਕਾਰੇ ਛੱਡ ਕੇ ਅਗਨ ਚੰਡਾ ਜਿਹੜਾ ਝੁਲਾਉਣਾ, ਅੱਗ ਬਾਲਣੀ ਹੈ ਜਿਹਨੂੰ ਅਸੀਂ ਚੰਡਾ ਕਹਿੰਦੇ ਹਾਂ। ਅੱਗ ਬਾਲਣੀ ਹੈ, ਅੱਗ ਬਾਲਦਿਆਂ ਬਾਲਦਿਆਂ ਸਿੰਘ ਨੇ ਨਾਲ ਨਾਲ ਬਾਣੀ ਪੜ੍ਹੀ ਜਾਣੀ ਹੈ, ਨਾਲ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਜਾਣੀ। ਉੱਧਰੋਂ ਰਗੜੇ ਲੱਗ ਜਾਣੇ, ਉਹ ਦੇਗ ਤਿਆਰ ਹੋ ਜਾਣੀ, ਇੱਧਰੋਂ ਇਹ ਦੇਗ ਤਿਆਰ ਹੋ ਜਾਣੀ। ਫਿਰ ਖਾਲਸਾ ਜੀ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਦੇਗਾਂ ਦੋਵੇਂ ਪਹੁੰਚ ਜਾਣੀਆਂ। ਮਹਾਰਾਜ ਦੇ ਦਰਬਾਰ ਵਿੱਚ ਪਹੁੰਚਣ ਤੋਂ ਬਾਅਦ ਲਾਂਗਰੀ ਸਿੰਘ ਨੇ ਖਾਲਸਾ ਜੀ ਜੋ ਵੀ ਦਾਲਾ ਭਾਜਾ ਬਣਾਉਣਾ ਉਹਨੇ ਉਦੋਂ ਹੀ ਆਰੰਭ ਕਰ ਦੇਣਾ। ਸਰਬਲੋਹ ਦੇ ਭਾਂਡੇ ਦੇ ਵਿੱਚ ਹੱਡ ਅੱਜ ਅਸੀਂ ਘਰਾਂ ਦੇ ਵਿੱਚ ਖਾਲਸਾ ਜੀ ਦਾਲ ਬਣਾਉਂਦੇ ਹਾਂ, ਕੂਕਰ 'ਚ ਪਾ ਦਈਦੀ ਆ ਅਤੇ ਪੰਜਾਂ ਸੱਤਾਂ ਮਿੰਟਾਂ ਵਿੱਚ ਦਾਲ ਤਿਆਰ। ਪਰ ਖਾਲਸਾ ਜੀ ਨਿਹੰਗ ਸਿੰਘ ਜਿਹੜੇ ਆ ਉਹ ਤਾਂ ਸੂਰਮੇ ਨੇ, ਤਾਂ ਯੋਧੇ ਨੇ, ਤਾਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਉਹਨਾਂ ਦੇ ਸਰੀਰ ਹੰਢੇ ਨੇ। ਉਹਨਾਂ ਨੇ ਸਰਬਲੋਹ ਦੇ ਬਾਟੇ ਵਿੱਚ ਖਾਲਸਾ ਜੀ ਸਾਰਾ ਭਾਜਾ ਜਦੋਂ ਬਣਾਉਣਾ ਨਾ, ਜੇ ਮੰਨ ਲਓ ਚਾਰ ਵਜੇ ਧਰ ਦਿੱਤਾ ਤੇ ਉਹਨੂੰ ਛੇ ਸੱਤ ਵਜੇ ਲਾਹੁਣਾ ਉੱਤੋਂ, ਇੰਨਾ ਚਿਰ ਉਹਨੇ ਰਿੱਝੀ ਜਾਣਾ ਹੈ। ਉਸ ਤੋਂ ਬਾਅਦ ਖਾਲਸਾ ਜੀ ਫਿਰ ਸਿੰਘਾਂ ਨੇ ਜਿਹੜਾ ਮੈਦਾ ਜਪਣਾ, ਭਾਵ ਆਟਾ ਜਪਣਾ, ਭਾਵ ਗੁੰਨਣਾ, ਆਟਾ ਗੁੰਨ ਕੇ ਫਿਰ ਖਾਲਸਾ ਜੀ ਸਿੰਘਾਂ ਨੇ ਵਿਵੇਕ ਦੇ ਪਹਿਰੇ ਦੇ ਲੰਗਰ ਲਾਹੁਣੇ ਨੇ, ਪ੍ਰਸ਼ਾਦਾ ਲਾਹੁਣਾ। ਪ੍ਰਸ਼ਾਦਾ ਲਾਹੁਣ ਤੋਂ ਬਾਅਦ 'ਚ ਫਿਰ ਖਾਲਸਾ ਜੀ ਜਦੋਂ ਸਮਾਪਤੀ ਦਰਬਾਰ ਦੀ ਹੋ ਜਾਣੀ ਹੈ, ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਉਹਨਾਂ ਜਿਨ੍ਹਾਂ ਸ਼ਰਦਾਈਆਂ ਛਕਣੀਆਂ ਉਹਨਾਂ ਸ਼ਰਦਾਈਆਂ ਛਕ ਲੈਣੀਆਂ, ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਅੱਠ ਨੌ ਵਜੇ ਨੌ ਵੱਜ ਜਾਣੇ ਉਹ ਪ੍ਰਸ਼ਾਦੇ ਛਕ ਕੇ ਫਿਰ ਖਾਲਸਾ ਜੀ ਪ੍ਰਸ਼ਾਦਾ ਛਕਣ ਤੋਂ ਬਾਅਦ ਜਿਹੜੇ ਸਿੰਘ ਮਤਲਬ ਛੇ ਵਜੇ ਵਿਹਲੇ ਹੋ ਗਏ ਉਹਨਾਂ ਦੋ ਚਾਰ ਘੰਟੇ ਸੌਂ ਜਾਣਾ। ਉਸ ਤੋਂ ਬਾਅਦ ਖਾਲਸਾ ਜੀ ਘੋੜਿਆਂ ਵੱਲ ਹੋ ਜਾਣਾ, ਘੋੜਿਆਂ ਨੂੰ ਦਾਣਾ ਪਾਉਣਾ, ਘਾਹ ਕੱਟਣਾ, ਘਾਹ ਵੱਢ ਕੇ ਲਿਆਉਣਾ, ਪੱਠੇ ਵੱਢ ਕੇ ਲਿਆਉਣੇ, ਪੈਲੀਆਂ ਸਾਂਭਣੀਆਂ, ਜ਼ਮੀਨਾਂ ਬਹੁਤ ਨੇ ਗੁਰੂ ਘਰਾਂ ਦੀਆਂ, ਜ਼ਮੀਨਾਂ ਸਾਂਭਣੀਆਂ, ਘੋੜਿਆਂ ਨੂੰ ਖਰਖਰੇ ਕਰਨੇ, ਘੋੜਿਆਂ ਨੂੰ ਨਵ੍ਹਾਉਣਾ, ਫਿਰ ਘੋੜਿਆਂ ਦੀ ਸਵਾਰੀ ਕਰਨੀ, ਸਾਰਾ ਦਿਨ ਖਾਲਸਾ ਜੀ ਘੁੰਮਣਾ, ਕਦੇ ਕੋਈ ਕਾਰਜ ਕਦੇ ਕੋਈ ਕਾਰਜ, ਲਿੱਦਾਂ ਚੁੱਕਣੀਆਂ। ਫਿਰ ਖਾਲਸਾ ਜੀ ਕੱਲ੍ਹ ਵਾਸਤੇ ਜਿਹੜਾ ਅਗਲਾ ਪੜਾਅ ਹੋਣਾ, ਇੱਕ ਥਾਂ 'ਤੇ ਪੜਾਅ ਨਹੀਂ ਕਰਨਾ ਅਤੇ ਤੰਬੂ ਲਾ ਕੇ ਰਹਿਣਾ ਪੈਂਦਾ ਅਤੇ ਜ਼ਮੀਨਾਂ ਥੱਲੇ ਸੌਣਾ ਪੈਂਦਾ। ਧੰਨ ਬਾਬਾ ਪਾਲਾ ਸਿੰਘ ਸਾਹਿਬ ਗਊਆਂ ਵਾਲੇ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਸੇਵਾਦਾਰ ਮਹਾਂਪੁਰਸ਼ ਹੋਏ, ਪੂਰਨ ਬ੍ਰਹਮ ਗਿਆਨੀ ਸਾਧੂ ਹੋਇਆ ਖਾਲਸਾ ਜੀ। ਰੱਬ ਲੋਕ ਕਿਆ ਕਰਦੇ ਸੀ। ਉਹ ਮਹਾਂਪੁਰਸ਼ ਨੇ ਸਾਰੀ ਉਮਰ ਪੈਰੀਂ ਜੁੱਤੀ ਨਹੀਂ ਪਾਈ। ਦਾਸ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਸੀ ਖਾਲਸਾ ਜੀ, ਜਦੋਂ ਆਪਾਂ ਆਹ ਝੋਨੇ ਹੁਣ ਵੱਢ ਲੈਣੇ ਆ ਅਤੇ ਬਾਅਦ ਵਿੱਚ ਪੈਲੀਆਂ ਵਾਹੁਣੀਆਂ ਅਤੇ ਵੱਡੀਆਂ ਵੱਡੀਆਂ ਢੀਮਾਂ ਹੁੰਦੀਆਂ ਪੈਲੀ ਦੇ ਵਿੱਚ, ਉਹ ਢੇਮਾਂ ਦਾ ਖਾਲਸਾ ਜੀ ਉਹਨਾਂ ਨੇ ਸਿਰਹਾਣਾ ਲਾਉਣਾ ਅਤੇ ਸਿਰ ਵਾਲਾ ਜਿਹੜਾ ਪਰਨਾ ਹੋਣਾ ਨਾ ਉਹਨੂੰ ਥੱਲੇ ਵਿਛਾ ਲੈਣਾ ਅਤੇ ਢੀਮਾਂ 'ਤੇ ਸੌਣਾ। ਇਹ ਇੱਦਾਂ ਸੌਂਦੇ ਹੁੰਦੇ ਸੀ ਬਾਬਾ ਪਾਲਾ ਸਿੰਘ ਸਾਹਿਬ। ਇਹ ਮਿਸ਼ਲ ਸ਼ਹੀਦਾਂ ਤਰਨਾ ਦਲ ਦੀ ਵੱਡੀ ਕਮਾਈ ਹੈ ਖਾਲਸਾ ਜੀ। ਜੇ ਅੱਜ ਕੋਈ ਦਲ ਪੰਥ ਬਚਿਆ ਹੈ।
ਤੇ ਉਹ ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਦਾ ਦਲ ਪੰਥ ਹੈ, ਮਿਸਲ ਸ਼ਹੀਦਾਂ ਤਰਨਾ ਦਲ, ਬਾਬਾ ਬਕਾਲਾ ਸਾਹਿਬ, ਜਿਨ੍ਹਾਂ ਦੇ ਹੁਣ ਸੋਲ੍ਹਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਹਨ, ਜੋ ਖਾਲਸਾ ਜੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਪਹਿਰਾ ਰੱਖਦੇ। ਸੋ ਮਹਾਰਾਜ ਦੀ ਕਿਰਪਾ, ਇਹ ਖਾਲਸਾ ਜੀ ਖਾਲਸੇ ਦੀ ਮਰਿਆਦਾ ਹੈ ਜਿਨ੍ਹਾਂ ਨੂੰ ਨਹੀਂ ਪਤਾ। ਤੇ ਸਾਰਾ ਦਿਨ ਹੀ ਰਗੜੇ ਚੱਲਣੇ, ਜਿਹੜਾ ਰਗੜਾ ਲੱਗਦਾ ਨਾ, ਲੋਕਾਂ ਨੂੰ ਲੱਗਦਾ ਖਰੇ ਪਖੰਡ ਕਰਦੇ। ਖਾਲਸਾ ਜੀ ਉਹ ਸਲੋਤਰ ਇੰਨਾ ਭਾਰਾ ਹੁੰਦਾ ਤੇ ਬਾਹਾਂ ਦੀ ਬੱਸ ਹੋ ਜਾਂਦੀ ਹੈ। ਆਮ ਬੰਦਾ, ਆਮ ਕੋਈ ਮੁੰਡਾ ਉਹਨੂੰ ਫੇਰ ਨਹੀਂ ਸਕਦਾ, ਤੇ ਸਿੰਘ ਸਾਰਾ ਸਾਰਾ ਦਿਨ ਫੇਰ ਕੇ ਰਗੜੇ ਲਾਉਂਦੇ ਆ, ਅਰਦਾਸਾਂ ਕਰਦੇ ਆ। ਸੋ ਐਵੇਂ ਖਾਲਸਾ ਜੀ ਗੁਰੂ ਘਰ ਦੀ ਸੇਵਾ ਨਿਭਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।